ਹਾਂਜੀ, ਕੀ ਹਾਲ ਚਾਲ ਹੈ ਜੀ? ਕਹਿੰਦੇ ਭਾਈ ਮਰਦਾਨੇ ਤੋਂ ਲੈ ਕੇ ਅੱਜ ਤੀਕਰ ਆਹ ਸਾਜ਼ ਵਜਾਇਆ ਜਾਂਦਾ। ਤੇ ਆਹ ਦੋ ਭਰਾ ਹੈਗੇ ਆ, 22 ਸੈਕਟਰ ਦੇ ਵਿੱਚ ਬਹਿੰਦੇ ਆ ਇਹ। ਪੰਜਾਬ ਨੈਸ਼ਨਲ ਦੀ ਇਹ ATM ਦੀ ਸ਼ਾਖਾ ਹੈਗੀ ਹੈ, ਜਿਹਦੇ ਨਾਲ ਇਹ ਦੋਨੇ ਭਰਾ ਬਹਿੰਦੇ ਹੈਗੇ ਆ ਤੇ ਰੌਣਕ ਲਾ ਦਿੰਦੇ ਆ। ਬਹੁਤ ਸੋਹਣੀ ਦੋਨਾਂ ਦੀ ਆਵਾਜ਼ ਹੈਗੀ ਆ। ਤੇ ਦੱਸੋ ਕਮੈਂਟ ਕਰਕੇ ਕਿਹੜੇ ਕਲਾਕਾਰ ਦਾ ਗਾਣਾ ਗਾਉਂਦੇ ਆ। ਦੋ ਗਾਣੇ ਸੁਣਾਂਗੇ ਅੱਜ ਆਪਾਂ ਇਹਨਾਂ ਤੋਂ, ਤੇ ਨਾਲੇ ਪੁੱਛਾਂਗੇ ਕਿੰਨੇ ਟਾਈਮ ਤੋਂ ਇਹ ਇੱਥੇ ਬਹਿੰਦੇ ਹੈਗੇ ਆ। ਤੇ ਤੁਸੀਂ ਵੀ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ ਇਹਨਾਂ ਦੀ ਆਵਾਜ਼। ਜੇ ਤੁਹਾਨੂੰ ਆਵਾਜ਼ ਪਿਆਰੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਤੁਸੀਂ। ਆਪਾਂ ਇਹਨਾਂ ਤੋਂ ਸੁਣਦੇ ਹਾਂ ਆਵਾਜ਼। ਕਿਹਨੇ ਕਿਹਨੇ ਦੇਖਿਆ ਇਹਨਾਂ ਨੂੰ ਤੇ ਕਿਹਨੇ ਕਿਹਨੇ ਸੁਣਿਆ ਇਹਨਾਂ ਦੀ ਆਵਾਜ਼, ਤੇ ਕਮੈਂਟ ਕਰਕੇ ਲਾਜ਼ਮੀ ਦੱਸੋ ਤੁਸੀਂ। ਧੰਨਵਾਦ ਜੀ, ਕਰੋ।
ਓ ਛੱਲਾ ਬੇਰੀ ਓਏ ਪੂਰੇ ਵੇ ਵਤਨ ਮਾਏ ਦਾ, ਓ ਦੂਰੇ ਵੇ ਜਾਣਾ ਵੇਲੇ, ਓ ਪੂਰੇ ਵੇ ਗੱਲ ਸੁਣ ਚੱਲਿਆ, ਓ ਛੋਰਾ ਵੇ ਕਾਹਦਾ ਲਾਇਆ ਜੋਰਾ। ਓ ਛੱਲਾ ਖੂਹ ਤੇ ਤਾਰੀਏ, ਛੱਲਾ ਖੂਹ ਤੇ ਤਾਰੀਏ ਓਏ, ਛੱਲਾ ਖੂਹ ਤੇ ਤਾਰੀਏ ਵੇ, ਗੱਲਾਂ ਮੂੰਹ ਤੇ ਓ ਕਰੀਏ ਵੇ, ਸੱਚੇ ਰੱਬ ਤੋਂ ਓ ਡਰੀਏ, ਸੱਚੇ ਰੱਬ ਤੋਂ ਓ ਡਰੀਏ ਵੇ, ਗੱਲ ਸੁਣ ਚੱਲਿਆ, ਓ ਢੋਲਾ ਵੇ ਰੱਬ ਤੋਂ ਕਾਹਦਾ ਓਹਲਾ। ਓ ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ ਓਏ, ਛੱਲਾ ਨੌ ਨੌ ਖੇਵੇ ਵੇ, ਪੁੱਤਰ ਮਿੱਠੜੇ ਓ ਮੇਵੇ ਵੇ, ਧੀਆਂ ਸਭ ਨੂੰ ਓ ਦੇਵੇ, ਧੀਆਂ ਸਭ ਨੂੰ ਓ ਦੇਵੇ ਵੇ, ਗੱਲ ਸੁਣ ਚੱਲਿਆ, ਓ ਗਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਓ ਛੱਲਾ ਗਲ ਦੀ ਓ ਗਾਨੀ, ਛੱਲਾ ਗਲ ਦੀ ਓ ਗਾਨੀ ਓਏ, ਛੱਲਾ ਗਲ ਦੀ ਵੇ ਗਾਨੀ ਵੇ, ਤੁਰ ਗਏ ਦਿਲਾਂ ਦੇ ਓ ਜਾਨੀ ਵੇ, ਮੱਲਿਆ ਦੇਸ ਪਰਾਇਆ, ਮੇਰੀ ਦੁੱਖਾਂ ਦੀ ਕਹਾਣੀ ਵੇ, ਆ ਕੇ ਸੁਣ ਜਾ। ਓ ਵੇ ਤੇ ਰੋਲਾ।
ਓ ਛੱਲਾ ਮੁੜ ਕੇ ਨੀ ਆਇਆ, ਛੱਲਾ ਮੁੜ ਕੇ ਨੀ ਆਇਆ ਓਏ, ਛੱਲਾ ਮੁੜ ਕੇ ਨੀ ਆਇਆ ਵੇ, ਰੋਣਾ ਉਮਰਾਂ ਦਾ ਲਾਇਆ ਵੇ, ਰੋਣਾ ਉਮਰਾਂ ਦਾ ਪਾਇਆ, ਰੋਣਾ ਉਮਰਾਂ ਦਾ ਲਾਇਆ ਵੇ। ਗੱਲ ਸੁਣ ਝੱਲਿਆ ਸ਼ੋਰਾ ਵੇ, ਤੈਥੋਂ ਕਾਹਦਾ ਰੌਲਾ।
ਕਿੰਨੇ ਟਾਈਮ ਤੋਂ ਬੈਠੇ ਇੱਥੇ?
3-4 ਸਾਲ।
3-4 ਸਾਲ ਤੋਂ ਡੇਲੀ ਇੱਥੇ ਹੈ। ਤੇ ਹੋਰ ਕੋਈ ਆਉਂਦਾ ਤੁਹਾਨੂੰ? ਹੋਰ ਕੋਈ ਸੁਣਾ।
ਸੋਹਣੀਏ ਜੇ ਤੇਰੇ ਨਾਲ, ਸੋਹਣੀਏ ਜੇ ਤੇਰੇ ਨਾਲ ਦਗਾ ਜੇ ਕਮਾਵਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਓਏ ਅੱਲਾ ਦੀ ਸੌਂਹ ਮੈਂ ਮਰ ਜਾਂ। ਕਿ ਦੁਨੀਆ ਤੋਂ ਡਰੀ ਕੇ ਜੇ, ਕਿ ਦੁਨੀਆ ਤੋਂ ਡਰੀ ਕੇ ਜੇ ਤੈਨੂੰ ਛੱਡ ਜਾਵਾਂ, ਤੇ ਰੱਬ ਕਰੇ ਮੈਂ ਮਰ ਜਾਂ। ਹਾਏ, ਓਏ ਅੱਲਾ ਦੀ ਸੌਂਹ ਮੈਂ ਮਰ ਜਾਂ। ਕੀ ਤੇਰਾ ਵੇ ਕੀ ਕੇ ਜਾਨੀ ਸ਼ਰਮਾਉਂਦਾ ਏ। ਓਏ ਰੱਬ ਵੀ ਬਣਾ ਕੇ ਤੈਨੂੰ ਆਪ ਹੀ ਪਛਤਾਉਂਦਾ ਏ।
ਠੀਕ ਹੈ ਵੀਰੇ, ਧੰਨਵਾਦ।
ਕੀ ਤੇਰਾ ਵੇ ਕੀ ਕੇ ਜਾਨੀ ਸ਼ਰਮਾਉਂਦਾ ਏ।